ਪਿਛਲੇ ਦਿਨੀਂ ਫਰੀਦਕੋਟ ਦੇ ਵਿੱਚ ਇੱਕ ਘਟਨਾ ਵਾਪਰੀ ਸੀ। ਘਟਨਾ ਇਉਂ ਸੀ ਕਿ ਕਿਸੇ ਘਰ ਨੇ ਬੈਂਕ ਲੌਕਰ ਦੇ ਵਿੱਚ ਗਹਿਣਾ ਗੱਟਾ ਰੱਖਿਆ ਸੀਗਾ। ਗਹਿਣਾ ਗੱਟਾ ਉੱਥੋਂ ਨਿਕਲ ਕੇ ਇੱਕ ਸਰਾਫਾ ਕਾਰੋਬਾਰੀ ਕੋਲ ਪੁੱਜਦਾ ਤੇ ਵਿਕ ਜਾਂਦਾ ਹੈ। ਰੌਲਾ ਪਿਆ, ਤੁਹਾਨੂੰ ਪਤਾ ਮਾਨਸੂਨ ਉਦੋਂ ਐਕਟਿਵ ਹੋਇਆ ਸੀਗਾ, ਉਸੇ ਤਰ੍ਹਾਂ ਦਲਾਲ ਤੰਤਰ ਸ਼ਹਿਰ ਦਾ ਐਕਟਿਵ ਹੋ ਗਿਆ, ਕੁਝ ਨੇਤਾਗਣ ਐਕਟਿਵ ਹੋ ਗਏ, ਮਾਮਲਾ ਨਿਬੜ ਗਿਆ। ਜਿਹਦੇ ਨਾਲ ਮਸਲੇ ਵਿਗੜ ਜਾਂਦੇ ਨੇ, ਰਜ਼ਾਮੰਦੀ ਕਰ ਲਓ, ਨਿਬੜ ਜਾਂਦੇ ਨੇ। ਇਹ ਮਾਮਲਾ ਨਿਬੜ ਗਿਆ, ਕਿਉਂਕਿ ਐਕਚੁਅਲ ਚ ਮਾਮਲਾ ਕੀ ਸੀਗਾ ਕਿ ਬੈਂਕ ਦੇ ਕੁਝ ਕਰਮਚਾਰੀਆਂ ਨੇ ਹੀ ਇਹ ਸਕੀਮ ਪਾਈ ਸੀ। ਇਸ ਸਕੀਮ ਤੋਂ ਸਾਨੂੰ ਵੀ ਇੱਕ ਸਕੀਮ ਆਈ ਕਿ ਬਾਈ ਕਿਉਂ ਨਾ ਅਸੀਂ ਇਸ ਤਰ੍ਹਾਂ ਦੇ ਜਿਹੜੇ ਸਕੀਮ ਪੀੜਤ ਲੋਕ ਹੈ ਜਾਂ ਹੋ ਸਕਦੇ ਆ, ਉਹਨਾਂ ਵਾਸਤੇ ਇੱਕ ਅਵੇਅਰਨੈਸ ਲਈ ਵੀਡੀਓ ਬਣਾਈਏ, ਜਾਗਰੂਕਤਾ ਵਾਸਤੇ। ਦੇਖੋ, ਬੈਂਕ ਖਾਤੇ ਤਕਰੀਬਨ ਸਾਰਿਆਂ ਦੇ ਆ, ਬੈਂਕ ਲੌਕਰ ਕਿਸੇ ਕਿਸੇ ਕੋਲ ਆ। ਬੈਂਕ ਖਾਤੇ ਸਾਰਿਆਂ ਦੇ ਆ ਜਿਹੜੇ, ਉਹ ਇੱਕ ਦਿਨ ਲੌਕਰ ਵਾਲੇ ਵੀ ਬਣ ਜਾਣ, ਯਾਨੀ ਖਾਤਾ ਧਾਰਕ ਲੌਕਰ ਤੱਕ ਪਹੁੰਚ ਜਾਣ, ਦੌਲਤ ਸ਼ੋਹਰਤ ਸਾਰਿਆਂ ਦੀ ਵੱਧ ਜਾਵੇ, ਮੈਂ ਐਸੀ ਕਾਮਨਾ ਕਰਦਾ। ਦੋਨੇ ਹੀ ਸੁਣਿਓ, ਚਾਹੇ ਤੁਹਾਡਾ ਬੈਂਕ 'ਚ ਖਾਤਾ ਹੈ ਤੇ ਚਾਹੇ ਤੁਹਾਡਾ ਬੈਂਕ 'ਚ ਲੌਕਰ ਹੈ। ਲਓ ਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ। ਦਰਅਸਲ ਕੀ ਆ ਕਿ ਕੁਝ ਲੋਕਾਂ ਦਾ ਮਾਈਂਡਸੈਟ ਇਹ ਹੁੰਦਾ ਕਿ ਬੈਂਕ ਲੌਕਰ ਲੈ ਲਿਆ ਤੇ ਸਮਝੋ ਕਿ ਸਾਰੀ ਜ਼ਿੰਦਗੀ ਦੀ ਟੈਨਸ਼ਨ ਮੁੱਕ ਗਈ। ਨਹੀਂ ਸਰ, ਨਹੀਂ, ਐਸਾ ਨਹੀਂ ਹੁੰਦਾ। ਸਾਨੂੰ ਇਹ ਲੱਗਦਾ ਕਿ ਬੈਂਕ ਲੌਕਰ ਦੇ ਵਿੱਚ ਰੱਖਿਆ ਸਮਾਨ ਸਾਡਾ ਗਰੰਟਿਡ ਹੈ, ਯਾਨੀ ਸੁਰੱਖਿਅਤ ਹੈ, ਪਰ ਅਜਿਹਾ ਨਹੀਂ। ਨੁਕਸਾਨ ਹੋਣ ਤੇ ਬੈਂਕ ਸਿਰਫ ਸੀਮਤ ਹਰਜਾਨਾ ਭਰਪਾਈ ਦੇ ਰੂਪ ਦੇ ਵਿੱਚ ਤੁਹਾਨੂੰ ਦੇਵੇਗਾ। ਇਹ ਕਿੰਨਾ ਹੋਏਗਾ, ਇਹਦੇ ਤੇ ਆਜੋ ਝਾਤ ਮਾਰਦੇ ਹਾਂ। RBI ਦੇ ਨਿਯਮ ਪੜ੍ਹੇ। RBI ਦੇ ਨਿਯਮਾਂ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਬੈਂਕ ਤੁਹਾਨੂੰ ਸਿਰਫ ਓਨੀ ਭਰਪਾਈ ਦੇਵੇਗਾ ਜਿੰਨੇ ਦਾ ਤੁਸੀਂ ਲੌਕਰ ਰੈਂਟ ਜਿਹੜਾ ਹੈ ਉਹ ਪੇ ਕੀਤਾ ਤੇ ਉਹਦੇ ਤੋਂ 100 ਗੁਣਾ ਵਧਵਾਂ। ਹੁਣ ਇਹਨੂੰ ਈਜ਼ੀ ਕਰ ਲਈਏ, ਸੌਖਾ ਕਰ ਲਈਏ, ਸਾਦਾ ਕਰ ਲਈਏ ਆਪਣੀ ਪੰਜਾਬੀ ਭਾਸ਼ਾ 'ਚ। ਯਾਨੀ ਜੇ ਤੁਸੀਂ ਲੌਕਰ ਦਾ ਰੈਂਟ ਪੇ ਕਰ ਰਹੇ ਹੋ 2000 ਰੁਪਈਆ, ਠੀਕ ਹੈ ਜੀ, ਤੇ ਸਮਾਨ ਤੁਹਾਡਾ ਪਿਆ ਹੈ ਉਹਦੇ ਵਿੱਚ 5 ਲੱਖ ਦਾ, ਸਮਾਨ ਨੂੰ ਲੱਗ ਗਈ ਆ ਸਕੀਮ, ਜਿਵੇਂ ਫਰੀਦਕੋਟ ਦੇ ਵਿੱਚ ਲੱਗ ਗਈ, ਤਾਂ ਉਸ ਸੂਰਤ ਦੇ ਵਿੱਚ ਤੁਹਾਡਾ ਜਿਹੜਾ ਕਲੇਮ ਬਣੇਗਾ 100 ਗੁਣਾ, ਜਿਵੇਂ ਮੈਂ ਕਿਹਾ, ਤਾਂ ਉਹ ਕਿੰਨਾ ਬਣ ਗਿਆ? ਜ਼ਿਆਦਾ ਤੋਂ ਜ਼ਿਆਦਾ, ਵਧੇਰੇ ਤੋਂ ਵਧੇਰਾ 2 ਲੱਖ ਰੁਪਈਆ। ਮਤਲਬ ਸਮਾਨ ਤੁਹਾਡਾ 5 ਲੱਖ ਦਾ ਹੈ, ਤਾਂ ਜਿਹੜਾ ਗਿਆ ਸੋ ਗਿਆ, ਪਰ ਮਿਲੇਗਾ ਕਿੰਨਾ? 2 ਲੱਖ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਧਿਆਨ ਗੋਚਰ ਰੱਖ ਲਓ ਜੇ ਤੁਹਾਡੇ ਕੋਲ ਬੈਂਕ ਲੌਕਰ ਆ। ਹੁਣ ਬੈਂਕ ਲੌਕਰ ਦੇ ਵਿੱਚ ਕੀ ਕੁਝ ਰੱਖਿਆ ਜਾ ਸਕਦਾ ਹੈ, ਇਹ ਵੀ ਤੁਹਾਨੂੰ ਦੱਸ ਦੇਣਾ। ਇੱਕ ਆਈਡੀਆ ਹੋਰ ਵੀ ਦੇ ਕੇ ਜਾਊਂਗਾ ਜਾਂਦਾ ਜਾਂਦਾ, ਠੀਕ ਹੈ ਨਾ ਜੀ? ਤੁਸੀਂ ਵੀ ਬਹੁਤ ਕੁਝ ਦਿੰਦੇ ਹੋ, ਪਿਆਰ ਦਿੰਦੇ ਹੋ, ਸਨੇਹ ਦਿੰਦੇ ਹੋ, ਸਾਡਾ ਵੀ ਫਰਜ਼ ਬਣਦਾ ਹੈ। 6 ਦਿਨ ਅਸੀਂ ਖਬਰਾਂ ਕਰਦੇ ਰਹਿੰਦੇ ਹਾਂ, ਰੋਜੀ ਰੋਟੀ ਚੱਲਦੀ ਰਹਿੰਦੀ ਹੈ, ਕਿ ਤੁਹਾਡੇ ਵਾਸਤੇ ਸੱਤਵਾਂ ਦਿਨ ਜਿਹੜਾ ਹੈ ਨਾ, ਉਹ ਕੁਝ ਅਵੇਅਰਨੈਸ ਲਈ, ਕੁਝ ਸੁਚੇਤਤਾ ਲਈ ਅਸੀਂ ਰੱਖੀਏ।
ਬੈਂਕ ਲੌਕਰ ਦੇ ਵਿੱਚ ਤੁਸੀਂ ਗਹਿਣਾ ਗੱਟਾ ਰੱਖ ਸਕਦੇ ਹੋ, ਲੋਨ ਨਾਲ ਜੁੜੇ ਦਸਤਾਵੇਜ਼ ਰੱਖ ਸਕਦੇ ਹੋ, ਪ੍ਰਾਪਰਟੀ ਡਾਕੂਮੈਂਟਸ ਰੱਖ ਸਕਦੇ ਹੋ, ਜਨਮ ਪ੍ਰਮਾਣ ਪੱਤਰ ਰੱਖ ਸਕਦੇ ਹੋ, ਸ਼ਾਦੀ ਦਾ ਜਿਹੜਾ ਵਿਆਹ ਦਾ ਰਜਿਸਟ੍ਰੇਸ਼ਨ ਪੱਤਰ ਹੁੰਦਾ ਉਹ ਰੱਖ ਲਓ, ਬੀਮਾ ਪਾਲਿਸੀ ਰੱਖ ਲਓ, ਸੇਵਿੰਗ ਬੌਂਡਸ ਰੱਖ ਲਓ, ਜਾਂ ਕੁਝ ਤੁਹਾਡਾ ਹੋਰ ਕੋਈ ਸੀਕ੍ਰੇਟ ਦਸਤਾਵੇਜ਼ ਹੈ, ਰੱਖ ਸਕਦੇ ਹੋ ਤੁਸੀਂ, ਠੀਕ ਹੈ ਨਾ ਜੀ? ਪਰ ਭੁੱਲ ਕੇ ਵੀ ਬੈਂਕ ਲੌਕਰ 'ਚ ਆਹ ਚੀਜ਼ ਨਾ ਰੱਖ ਲਿਓ। ਕੀ? ਕਿ ਨਗਦ ਪੈਸਾ। ਹਾਂਜੀ, ਕੈਸ਼ ਨਹੀਂ ਰੱਖ ਸਕਦੇ ਤੁਸੀਂ। ਕੁਝ ਲੋਕ ਕੈਸ਼ ਰੱਖ ਕੇ ਆਉਂਦੇ, ਕੰਮ ਚੱਲ ਜਾਂਦਾ ਹੈ, ਪਰ ਨਗਦੀ ਨਹੀਂ ਰੱਖ ਸਕਦੇ। ਅੱਛਾ, ਹੋਰ ਚੀਜ਼ਾਂ ਵੀ ਆ, ਹੋਰ ਚੀਜ਼ਾਂ ਵੀ ਆ, ਅੱਗੇ ਆਪਾਂ ਦੇਖ ਲੈਂਦੇ ਹਾਂ। ਹਥਿਆਰ, ਵੈਪਨ, ਕਿ ਭਲਾ ਘਰ ਦੇ ਵਿੱਚ ਜਵਾਕ ਹੈ ਜੀ ਤੇ ਬਾਪੂ ਕਹੇ ਕਿ ਚੱਕੋ ਚੱਕੋ ਬਈ, ਵੈਬਲੇ ਸਕਾਟ ਉੱਥੇ ਰੱਖ ਆਈਏ ਜਾਂ ਫਲਾਣਾ ਰੱਖ ਆਈਏ। ਨਹੀਂ ਨਹੀਂ, ਹਥਿਆਰ ਜਾਂ ਕਾਰਤੂਸ ਉੱਥੇ ਨਹੀਂ ਰੱਖ ਸਕਦੇ ਤੁਸੀਂ। ਕੋਈ ਗੋਲੀ ਗੱਪਾ, ਯਾਨੀ ਉਹਦੇ 'ਚ ਸਾਰਾ ਕੁਝ ਹੀ ਆ ਗਿਆ, ਸਮਝ ਗਏ ਨਾ ਤੁਸੀਂ? ਕੋਈ ਨਸ਼ਾ ਪੱਤਾ, ਗੋਲੀ ਗੱਪਾ ਨਹੀਂ ਰੱਖ ਸਕਦੇ। ਕੋਈ ਵਿਸਫੋਟਕ ਪਦਾਰਥ ਨਹੀਂ ਰੱਖ ਸਕਦੇ, ਠੀਕ ਹੈ ਜੀ? ਜਲਦੀ ਖਰਾਬ ਹੋਣ ਵਾਲੀ ਚੀਜ਼ ਉਹ ਵੀ ਕੋਈ ਨਹੀਂ ਰੱਖੀ ਜਾ ਸਕਦੀ ਉੱਥੇ। ਕੋਈ ਵੀ ਨਜਾਇਜ਼ ਜਾਂ ਖਤਰਨਾਕ ਧਾਤੂ ਵਸਤੂ ਨਹੀਂ ਰੱਖੀ ਜਾ ਸਕਦੀ। ਮਤਲਬ ਕਿ ਤੁਸੀਂ ਘਰ ਦਾ ਕੋਈ ਕਹੋ ਕਿ ਮੇਰੇ ਦਾਦੇ ਕੋਲ ਬੜਾ ਵਧੀਆ ਯਾਰ ਚਾਕੂ ਸੀ ਜਾਂ ਛੋਟੀ ਕਿਰਪਾਨ ਸੀ, ਉਹ ਰੱਖਦੇ। ਨਹੀਂ, ਐਸਾ ਨਹੀਂ ਹੈ। ਖੈਰ, ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵਾਂ ਕਿ ਜੇ ਤੁਸੀਂ RBI ਦੇ ਨਿਯਮਾਂ ਤੋਂ ਵੱਧ ਕੇ ਆਪਣੀ ਸਮਾਨ ਦੀ ਸੁਰੱਖਿਅਤ ਗਰੰਟੀ ਲੈਣੀ ਆ ਕਿ ਬਾਈ ਸਾਨੂੰ ਮੁੱਲ ਪੂਰੇ ਦਾ ਪੂਰਾ ਮਿਲ ਜਾਏਗਾ, ਤਾਂ ਉਹ ਵੀ ਆਈਡੀਆ ਤੁਹਾਨੂੰ ਦੇ ਦੇਣਾ। ਇਹਦੇ 'ਚ ਇੰਸ਼ੋਰੈਂਸ ਹੋ ਜਾਂਦੀ ਹੈ ਜੀ, ਕਵਰ ਮਿਲ ਜਾਂਦਾ ਹੈ। ਤੇ ਜੇ ਤੁਸੀਂ ਇਹ ਕਵਰ ਲੈ ਲੋਗੇ ਤਾਂ ਬਾਈ ਇਹਦੇ ਵਿੱਚ ਜੇ ਮੰਨ ਲਓ ਕੋਈ ਚੋਰੀ ਹੋ ਗਈ, ਯਾਨੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਆ, ਅੱਗ ਲੱਗ ਗਈ ਆ ਜਾਂ ਕੁਝ ਹੋਰ ਕੁਦਰਤੀ ਵਿਪਤਾ ਕੋਈ ਆ ਗਈ ਆ, ਤਾਂ ਨੁਕਸਾਨ ਹੋ ਗਿਆ, ਤਾਂ ਇਹ ਤੁਹਾਨੂੰ ਕੰਪਨੀਆਂ ਜਿਹੜੀਆਂ ਹੁੰਦੀਆਂ ਇੰਸ਼ੋਰੈਂਸ ਦਿੰਦੀਆਂ, ਇਹ ਕਵਰ ਦਿੰਦੀਆਂ ਨੇ ਫੁੱਲ, ਠੀਕ ਹੈ ਜੀ? ਗਾਹਕ 3 ਲੱਖ ਤੋਂ 40 ਲੱਖ ਰੁਪਏ ਜਾਂ ਉਸ ਤੋਂ ਜ਼ਿਆਦਾ ਬੀਮਾ ਰਾਸ਼ੀ ਦਾ ਬਦਲ ਜਿਹੜਾ ਉਹ ਪਾਲਿਸੀ ਦੇ ਜ਼ਰੀਏ ਚੁਣ ਸਕਦਾ, ਯਾਨੀ 40 ਲੱਖ ਤੇ 40 ਲੱਖ ਤੋਂ ਵਧੇਰੇ ਵੀ। ਹਾਲਾਂਕਿ ਉਹਦੇ ਵਿੱਚ ਫਿਰ ਗਾਂਹ ਜਾ ਕੇ ਕੁਝ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਫਾਰਮੈਲਿਟੀ ਦੇ ਰੂਪ 'ਚ ਕਰਨੀਆਂ ਪੈਣਗੀਆਂ। ਮਤਲਬ ਘੱਟ ਪੈਸੇ ਦੇ ਨਾਲ ਵੱਡਾ ਕਵਰ ਮਿਲ ਜਾਏਗਾ ਤੁਹਾਨੂੰ। ਗਰੁੱਪ ਪਾਲਿਸੀ ਵੀ ਹੁੰਦੀ ਆ, ਬੈਂਕ ਸਸਤੇ ਦੇ ਵਿੱਚ ਸਮੂਹ ਬੀਮਾ ਆਫਰ ਕਰ ਦਿੰਦੇ ਹੁੰਦੇ ਆ। ਤਾਂ ਇਹਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ ਕਿ ਫਰਜ਼ ਕਰੋ ਤੁਸੀਂ ਲੌਕਰ ਦੇ ਵਿੱਚੋਂ ਚੀਜ਼ ਕਢਵਾ ਕੇ ਲਿਜਾ ਰਹੇ ਹੋ, ਰਾਹ 'ਚ ਕੁਝ ਹੋ ਗਿਆ ਉਸ ਸਮਾਨ ਨੂੰ, ਸ਼ਾਇਦ ਕਵਰ ਫਿਰ ਵੀ ਮਿਲਦਾ ਹੈ। ਹਾਲਾਂਕਿ ਇਹਨੂੰ ਕਨਫਰਮ ਕਰ ਲੈਣਾ, ਪਰ ਮੈਨੂੰ ਲੱਗਦਾ, ਮੈਂ ਪੜ੍ਹਿਆ ਸੀ ਕਿਤੇ ਕਿ ਜੇ ਇੰਸ਼ੋਰੈਂਸ ਕਵਰ ਤੁਸੀਂ ਇਸ ਤਰ੍ਹਾਂ ਦਾ ਲੈ ਲਓਗੇ ਤਾਂ ਰਾਹ 'ਚ ਜਾਂਦਿਆਂ ਵੀ ਜੇ ਉਸ ਸਮਾਨ ਦੇ ਨਾਲ ਕੁਝ ਐਸਾ ਵੈਸਾ ਹੁੰਦਾ ਤਾਂ ਉਸ ਸੂਰਤ ਦੇ ਵਿੱਚ ਵੀ ਤੁਹਾਨੂੰ ਉਹ ਬੀਮਾ ਕਵਰ ਮਿਲ ਜਾਂਦਾ। ਤਾਂ ਮੈਂ ਵੈਸੇ ਕੋਸ਼ਿਸ਼ ਕਰਦਾ ਚੱਲਦੇ ਆਪਣੇ ਇਸ ਸੰਵਾਦ ਦੇ ਵਿੱਚ ਹੀ ਆਪਾਂ ਦੇਖੀਏ ਤੇ ਆਪਾਂ ਨੂੰ ਕਨਫਰਮ ਹੋ ਜਾਵੇ, ਬਿਹਤਰ ਹੋਏਗਾ। ਖੈਰ, ਬੈਂਕ ਲੌਕਰ ਦੇ ਬਾਹਰ ਸੁਰੱਖਿਆ ਹੈਗੀ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਪੜ੍ਹਿਆ ਸੀਗਾ, ਕਹਿੰਦੇ ਕਿ ਜੇਕਰ ਕੀਮਤੀ ਸਮਾਨ ਨੂੰ ਲਿਜਾਣ ਵੇਲੇ, ਲੌਕਰ ਤੋਂ ਬਾਹਰ ਲਿਜਾਣ ਵੇਲੇ, ਜਿਵੇਂ ਘਰ ਲਿਜਾਣਾ ਆਪਾਂ, ਇਸ ਦਰਮਿਆਨ ਵੀ ਕੁਝ ਨੁਕਸਾਨ ਹੁੰਦਾ ਹੈ ਤਾਂ ਇੰਸ਼ੋਰੈਂਸ ਪਾਲਿਸੀ ਭਰਪਾਈ ਕਰੇਗੀ। ਦੇਖੋ ਜੀ, ਆਪਾਂ ਪੜ੍ਹਿਆ ਸੀ, ਕਨਫਰਮ ਹੋ ਗਿਆ। ਲਓ ਜੀ, ਇਹ ਹੈ ਹੱਲ ਤੇ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਜੇ ਤੁਹਾਨੂੰ ਬਹੁਤ ਜ਼ਿਆਦਾ ਧਨ ਦੌਲਤ ਪ੍ਰਾਪਤ ਹੈ, ਲੌਕਰ ਤੁਸੀਂ ਵਰਤਦੇ ਹੋ, ਤਾਂ ਇਸ ਤਰ੍ਹਾਂ ਜ਼ਰੂਰ ਕਰ ਲਓ। ਤੇ ਮੇਰੀ ਦੁਆ ਵੀ ਹੈ ਯਾਰ, ਸਾਰੇ ਖਾਤਾ ਧਾਰਕ ਲੌਕਰ ਤੱਕ ਸਫ਼ਰ ਤੈਅ ਕਰਨ, ਮਿਹਨਤਾਂ ਜਾਰੀ ਰੱਖੋ। ਹੁਣ ਆ ਗਿਆ ਬੈਂਕ ਖਾਤੇ ਵਾਲਿਆਂ ਦਾ ਖਾਤਾ। ਬਾਈ ਦੇਖੋ, ਇੱਕ ਬੈਂਕ ਲੌਕਰ ਦਾ ਆਪਾਂ ਆਸਾਨ ਜਿਹਾ ਓਵਰਵਿਊ ਲੈ ਲਿਆ ਕਿ ਕੀ ਫੰਡਾ ਹੈ। ਇੱਥੇ ਵੀ ਇਹੋ ਆ ਕਿ ਇੱਕ ਸਵਾਲ ਹਮੇਸ਼ਾ ਰਹਿੰਦਾ ਕਿ ਯਾਰ ਅੱਜ ਕੱਲ੍ਹ ਤੁਹਾਨੂੰ ਪਤਾ ਬੈਂਕ ਮਰਜ ਹੋ ਗਿਆ ਜੀ, ਬੈਂਕ ਕਿਤੇ ਕਿਤੇ ਆਪਾਂ ਦੇਖਦੇ ਹਾਂ ਕਿ ਉਹ ਫਰੀਜ਼ ਕਰ ਦਿੱਤਾ ਜਾਂਦਾ ਜੀ, ਸਾਰੇ ਦਾ ਸਾਰਾ ਬੈਂਕ ਡੁੱਬ ਗਿਆ ਜੀ, ਇਹ ਉਹ ਹੈ। ਤਾਂ ਉਹਦੇ ਵਿੱਚ ਵੀ ਜਿਵੇਂ ਇੱਥੇ RBI ਨੇ ਤੈਅ ਕੀਤਾ ਹੋਇਆ ਕਿ ਜਿੰਨਾ ਤੁਸੀਂ ਰੈਂਟ ਪੇ ਕਰਦੇ ਹੋ, 100 ਗੁਣਾ ਉਹਦਾ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਤੇ ਜੇ ਤੁਸੀਂ ਕਿਸੇ ਇੰਸ਼ੋਰੈਂਸ ਕੰਪਨੀ ਤੋਂ ਲੈਂਦੇ ਹੋ ਤਾਂ ਪੂਰੇ ਦਾ ਪੂਰਾ ਹੀ ਮੁੱਲ ਮਿਲ ਜਾਏਗਾ, ਠੀਕ ਹੈ ਜੀ। ਤਾਂ ਦੂਜੇ ਪਾਸੇ ਜੇ ਤੁਸੀਂ ਬੈਂਕ ਖਾਤਾ ਧਾਰਕ ਹੋ ਤਾਂ ਬੈਂਕ ਡੁੱਬਣ ਦੀ ਸੂਰਤ ਦੇ ਵਿੱਚ ਤੁਹਾਨੂੰ ਕੀ ਕੁਝ ਮਿਲਣਾ, ਇਹਦੀ ਕਨਫਰਮ ਜਾਣਕਾਰੀ ਜਿਹੜੀ ਆ ਮੈਂ ਤੁਹਾਨੂੰ ਦੇ ਦਿੰਦਾ, ਕਿਉਂਕਿ ਅਲੱਗ-ਅਲੱਗ ਹੈ। ਅੱਸਵੇਂ ਚ ਹੋਰ ਸੀ, 60ਵੇਂ ਚ ਹੋਰ ਸੀ, ਅੱਜ ਦੇ ਦੌਰ 'ਚ ਚੀਜ਼ਾਂ ਕੁਝ ਹੋਰ ਨੇ। ਖੈਰ, ਜੇ ਤੁਹਾਡੀ ਰਾਸ਼ੀ ਬੈਂਕ ਦੇ ਵਿੱਚ ਪਈ ਆ, ਬੈਂਕ ਡੁੱਬ ਗਿਆ, ਤਾਂ 5 ਲੱਖ ਦੀ ਜਿਹੜੀ ਜਮ੍ਹਾਂ ਰਾਸ਼ੀ ਹੈ ਉਹ ਬੀਮਾ ਸੁਰੱਖਿਆ ਪਾਲਿਸੀ ਦੇ ਤਹਿਤ ਤੁਹਾਨੂੰ ਮਿਲਦੀ ਹੈ, ਠੀਕ ਹੈ ਜੀ। ਉਦਾਹਰਨ ਦੇ ਤੌਰ ਤੇ ਬਚਤ ਖਾਤਾ ਜਿਹੜਾ ਤੁਹਾਡਾ ਹੈ, ਮੰਨ ਲਓ ਕਿ ਬਚਤ ਖਾਤਾ ਹੈ, ਸੇਵਿੰਗ ਹੈ ਤੁਹਾਡੀ, ਉੱਥੇ ਪਿਆ ਹੈ ਜੀ ਤੁਹਾਡਾ 10 ਲੱਖ ਰੁਪਈਆ, ਬੈਂਕ ਡੁੱਬ ਗਿਆ, ਪਰ ਕੁੱਲ ਮਿਲਾ ਕੇ ਤੁਹਾਨੂੰ ਮੂਲਧਨ ਵਿਆਜ ਜੋ ਵੀ ਹੈ ਉਹ 5 ਲੱਖ ਉਹਦੇ ਚੋਂ ਮਿਲ ਜਾਏਗਾ। ਸਿੰਪਲ ਫੰਡਾ ਹੈ, ਠੀਕ ਹੈ ਜੀ। ਤੇ ਗੱਲ ਇਹ ਆ ਕਿ ਜੇ ਆਪਾਂ ਅੱਗੇ ਦੇਖੀਏ ਇਹਦੇ ਵਿੱਚ, ਜਿਵੇਂ ਹੁਣ ਕਈ ਚੀਜ਼ਾਂ ਹੋਰ ਆ ਜਾਂਦੀਆਂ ਨੇ ਕਿ ਕਈ ਬੈਂਕਾਂ 'ਚ ਖਾਤੇ ਆ, ਤਾਂ ਉਹ ਹਿਸਾਬ ਕਿਤਾਬ ਜਿਹੜਾ ਹੈ ਉਹ ਅੱਡ ਤੋਂ ਰਹਿ ਜਾਂਦਾ ਹੈ, ਠੀਕ ਹੈ ਨਾ ਜੀ। ਜਿਵੇਂ ਮੰਨ ਲਓ ਇੱਕ ਬੈਂਕ ਦੇ ਵਿੱਚ ਤੁਹਾਡੇ ਕਈ ਖਾਤੇ ਆ, ਤਾਂ ਫਿਰ ਮੁਸ਼ਕਲ ਹੈ, ਪਰ ਜੇ ਮੰਨ ਲਓ ਦੋ ਅੱਡ ਅੱਡ ਬੈਂਕਾਂ 'ਚ ਖਾਤੇ ਆ ਤਾਂ 5-5 ਲੱਖ ਦਾ ਤੁਹਾਨੂੰ ਕਵਰ ਮਿਲ ਸਕਦਾ ਹੈ ਜੀ, ਠੀਕ ਹੈ ਨਾ? ਇਹ ਜਿਹੜਾ ਇਹ ਫੰਡਾ ਤੁਹਾਡੇ ਤੇ ਲਾਗੂ ਹੁੰਦਾ, ਯਾਨੀ ਸਾਰੇ ਬੈਂਕ ਖਾਤਾ ਧਾਰਕਾਂ ਤੇ। ਉਮੀਦ ਕਰਦਾ ਯਾਰ ਛੋਟੀ ਜਿਹੀ ਕੋਸ਼ਿਸ਼ ਆ, ਤੁਸੀਂ ਪਸੰਦ ਕੀਤੀ ਹੋਣੀ ਆ। ਬਸ ਇੱਕ ਨਿੱਕੀ ਜਿਹੀ ਕੋਸ਼ਿਸ਼ ਹੋਰ ਕਰ ਦਿਆ ਕਰੋ ਕਿ ਗੱਲਬਾਤ ਇਸ ਤਰ੍ਹਾਂ ਦੀ ਜਿਹੜੀ ਹੁੰਦੀ ਆ, ਮਿਹਨਤ ਕਰਕੇ ਟਾਈਮ ਕੱਢ ਕੇ ਜਿਹੜੀ ਤੁਹਾਡੇ ਲਈ ਬਣਾਈ ਦੀ ਆ, ਚੰਗੀ ਲੱਗੇ ਤੇ ਅੱਗੇ ਪਰੋਸ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਮਿਲਦੇ ਹਾਂ ਅਗਲੀ ਵਾਰੀ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।